ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ, ਜਿਹੜੇ ਆਪਣੇ ਕੋਲ ਰੈਡੀਮੇਡ ਗਲੇ ਹੁੰਦੇ ਆ, ਜੇ ਉਹ ਚੌੜੇ ਜ਼ਿਆਦਾ ਹੋਣ ਤਾਂ ਉਹਨਾਂ ਦੀ ਆਪਾਂ ਚੌੜਾਈ ਕਿਵੇਂ ਘਟਾਉਣੀ ਆ ਤੇ ਕਿਵੇਂ ਉਹ 'ਤੇ ਆਪਾਂ ਲੀਰ ਵਗੈਰਾ ਲਾਉਣੀ ਆ, ਹਨਾ, ਉਹਦੀ ਵੀਡੀਓ ਲੈ ਕੇ ਆਈ ਹਾਂ ਮੈਂ। ਤੁਸੀਂ ਵੀਡੀਓ ਨੂੰ ਦੇਖਣਾ, ਦੇਖ ਕੇ ਮੈਨੂੰ ਦੱਸਣਾ ਵੀ ਮੈਂ ਸਹੀ ਬਣਾਇਆ ਨਾ। ਜੇ ਸਹੀ ਹੋਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਅਗਰ ਗਲਤ ਹੋਇਆ ਤੁਸੀਂ ਮੈਨੂੰ ਗਾਲਾਂ ਵੀ ਕੱਢ ਸਕਦੇ ਹੋ, ਬੇਸ਼ੱਕ ਕੱਢੋ, ਹਨਾ। ਜੇ ਮੇਰੀ ਕੋਈ ਗਲਤੀ ਹੁੰਦੀ ਤੁਸੀਂ ਮੈਨੂੰ ਕਮੈਂਟਾਂ 'ਚ ਦੱਸ ਸਕਦੇ ਹੋ ਵੀ ਦੀਦੀ ਇੱਥੋਂ ਏਦਾਂ ਨਹੀਂ ਕਰਨਾ ਸੀ, ਇੱਥੋਂ ਏਦਾਂ ਕਰਨਾ ਸੀ, ਹਨਾ। ਕਿਉਂਕਿ ਹਰ ਇੱਕ ਬੰਦਾ ਨਾ ਗਲਤੀਆਂ ਕਰ ਕਰ ਹੀ ਸਿੱਖਦਾ ਤੇ ਅਸੀਂ ਵੀ ਗਲਤੀਆਂ ਕਰ ਕਰ ਹੀ ਸਿੱਖ ਰਹੇ ਹਾਂ। ਬਟ ਫਿਰ ਵੀ ਮੈਂ ਇਹੀ ਗੱਲ ਕਹਿਣਾ ਚਾਹੂੰਗੀ, ਜੇ ਤੁਹਾਨੂੰ ਲੱਗਦਾ ਹੁੰਦਾ ਵੀ ਕੋਈ ਗੜਬੜ ਕਰ ਰਹੀ ਹਾਂ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਹਨਾ। ਓਕੇ ਜੀ, ਧੰਨਵਾਦ ਤੁਹਾਡਾ ਸਾਰੀਆਂ ਭੈਣਾਂ।
ਅੱਜ ਹੁਣ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਤੇ ਸਪੈਸ਼ਲ ਵੀਡੀਓ ਲੈ ਕੇ ਆਈ ਹਾਂ, ਜਿਹਦੇ 'ਚ ਕੀ ਹੁੰਦਾ ਕਿ ਨੀਚੇ ਤੋਂ ਆਪਣੇ ਗਲੇ ਦੀ ਚੌੜਾਈ ਘੱਟ ਹੁੰਦੀ ਹੈ, ਉੱਪਰੋਂ ਬਹੁਤ ਜ਼ਿਆਦਾ ਹੁੰਦੀ ਹੈ, ਹਨਾ। ਉੱਪਰੋਂ ਹੁਣ ਮੈਂ ਤੁਹਾਨੂੰ ਦੱਸਾਂ ਸਹੀ ਤਰੀਕੇ ਨਾਲ ਕਿੰਨੀ ਆਪਣੀ ਆ ਰਹੀ ਹੈ, ਸੱਤ, ਜਿਵੇਂ ਕਿ ਆਪਾਂ ਨੂੰ ਚਾਹੀਦੀ ਹੈ ਪੰਜ ਇੰਚ ਚੌੜਾਈ। ਇਹ ਆਪਣੇ ਕੋਲ ਦੋ ਇੰਚ ਕੱਪੜਾ ਫਾਲਤੂ ਹੋ ਗਿਆ। ਇਹਨੂੰ ਆਪਾਂ ਸੈੱਟ ਕਿਵੇਂ ਕਰਨਾ ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਤੇ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਫੇਰ ਹੀ ਤੁਹਾਨੂੰ ਸਮਝ ਆਉਂਦਾ ਹੁੰਦਾ, ਹਨਾ, ਵੀ ਮੈਂ ਤੁਹਾਨੂੰ ਕੀ ਸਮਝਾਉਣਾ ਚਾਹ ਰਹੀ ਹਾਂ ਤੇ ਕੀ ਸਮਝਾ ਰਹੀ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਮਸ਼ੀਨ ਤੇ, ਫਿਰ ਉਸ ਤੋਂ ਬਾਅਦ ਤੁਸੀਂ ਦੇਖਿਓ ਵੀ ਮੈਂ ਕੀ ਕਰਨ ਲੱਗੀ ਹਾਂ।
ਹੁਣ ਜਿਵੇਂ ਆਪਾਂ ਕਿਹਾ ਸੀ ਨਾ ਵੀ ਆਪਾਂ ਗਲੇ ਦੀ ਚੌੜਾਈ ਘਟਾਵਾਂਗੇ, ਹਨਾ, ਗਲੇ ਦੀ ਚੌੜਾਈ ਆਪਾਂ ਕਿਵੇਂ ਘਟਾਵਾਂਗੇ? ਦੇਖੋ ਸੱਤ ਆ ਗਿਆ ਇੱਧਰ, ਆਪਾਂ ਨੂੰ ਚਾਹੀਦਾ ਢਾਈ ਇੱਧਰੋਂ ਤੇ ਢਾਈ ਹੋਈ ਇੱਧਰੋਂ। ਆਪਾਂ ਇਹਦੇ ਵਿੱਚ ਢਾਈ ਢਾਈ ਇੰਚ ਦੇ ਨਿਸ਼ਾਨ ਲਾ ਲਵਾਂਗੇ ਸੈਂਟਰ ਕਰਕੇ ਇਹਦਾ ਇੱਥੋਂ ਨਿਸ਼ਾਨ। ਵੈਸੇ ਪੁੱਠੇ ਪਾਸੇ ਵੀ ਲਾ ਸਕਦੇ ਹੋ ਤੁਸੀਂ। ਤੇ ਆਪਾਂ ਕੀ ਕਰਨਾ, ਏਦਾਂ ਰੱਖਣਾ, ਚਾਹੇ ਤੁਸੀਂ ਪੁੱਠੇ ਪਾਸੋਂ ਸੀਨ ਲਾ ਲਓ, ਚਾਹੇ ਤੁਸੀਂ ਸਿੱਧੇ ਪਾਸੋਂ ਸੀਨ ਲਾ ਲਓ, ਠੀਕ ਹੈ। ਸੀਨ ਤਾਂ ਕੱਟ ਹੋ ਹੀ ਜਾਣੀ ਹੁੰਦੀ ਹੈ। ਆਪਾਂ ਕੀ ਕਰਾਂਗੇ ਜੀ, ਆਪਾਂ ਸਿੱਧੇ ਪਾਸੇ ਲਾਵਾਂਗੇ, ਪੂਰਾ ਆ ਰਿਹਾ ਹੁਣ ਇਹ 'ਚ। ਤੇ ਸੀਨ ਤੁਸੀਂ ਮੋਟੀ ਰੱਖੋ, ਪਤਲੀ ਰੱਖੋ, ਨੋ ਪ੍ਰੋਬਲਮ, ਠੀਕ ਹੈ। ਉਸ ਤੋਂ ਬਾਅਦ ਇਹਦਾ ਸੈਂਟਰ ਕਰ ਲਵੋ, ਇੱਦਾਂ ਸੈਂਟਰ ਹੋ ਗਿਆ ਗਲੇ ਦਾ। ਸੀਨ ਉੱਪਰੋਂ ਚੌੜੀ ਲਾਉਣੀ ਆਪਾਂ, ਨੀਚੇ ਆ ਕੇ ਆਪਾਂ ਇਹਦੀ ਇਹ ਬਰੀਕ ਕਰ ਦਾਂਗੇ, ਠੀਕ ਹੈ। ਇਹ ਹੋ ਗਈ ਇੱਕ ਪ੍ਰਕਾਰ ਦੀ ਪਲੇਟ, ਜਿਵੇਂ ਆਪਾਂ ਪਾਉਣੀ ਆ ਨਾ ਪਲੇਟ ਕਮੀਜ਼ ਦੇ ਉੱਪਰ, ਉਦਾਂ ਦੀ ਪਲੇਟ ਹੋ ਗਈ ਇਹ। ਆਹ ਦੇਖੋ, ਆਹ ਪਲੇਟ ਹੋ ਗਈ। ਹੁਣ ਇਹ ਤੇ ਆਪਾਂ ਗਲਾ ਜੜਾਂਗੇ। ਜਦੋਂ ਆਪਾਂ ਗਲਾ ਜੜਾਂਗੇ, ਗਲਾ ਇਹਦਾ ਬਣਿਆ ਹੋਇਆ ਤੇ ਇਹਦੇ ਤੇ ਆਪਾਂ ਬੁਕਰਮ ਨਹੀਂ ਲਾਵਾਂਗੇ, ਆਪਾਂ ਨਾਰਮਲ ਹੀ ਰੱਖਾਂਗੇ ਇਹਨੂੰ, ਕਿਉਂਕਿ ਨਹੀਂ ਤਾਂ ਆਪਾਂ ਪੇਪਰ ਪੇਸਟਿੰਗ ਲਾਉਂਦੇ। ਹੁਣ ਪੇਪਰ ਪੇਸਟਿੰਗ ਸ਼ਾਪ ਤੇ ਆ ਤੇ ਮੈਂ ਘਰ ਆ, ਅੱਜ ਘਰ ਬਣਾ ਰਹੀ ਹਾਂ ਮੈਂ ਇਹ ਸੂਟ। ਆਪਾਂ ਨਾਰਮਲ ਕੱਪੜਾ ਰੱਖ ਕੇ ਤੇ ਗਲਾ ਅਟੈਚ ਕਰਾਂਗੇ। ਹੁਣ ਆਪਾਂ ਕੀ ਕਰਨ ਲੱਗੇ ਜੀ, ਆ ਆਪਣੇ ਕੋਲੇ ਹੈਗਾ ਲਾਈਨਿੰਗ ਵਾਲਾ ਕੱਪੜਾ, ਠੀਕ ਹੈ। ਆਪਾਂ ਕੀ ਰੱਖਣਾ, ਇਹਨੂੰ ਆਪਾਂ ਇੱਦਾਂ ਰੱਖਣਾ। ਵੈਸੇ ਅੱਜ ਮੇਰੇ ਕੋਲ ਦੋ ਮਿਸਟੇਕਾਂ ਹੋ ਗਈਆਂ। ਉਹ ਕੀ ਹੋ ਗਈਆਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਮੈਂ ਅੱਜ ਘਰ ਆ ਤੇ ਮੇਰੇ ਕੋਲੇ ਸਿੰਗਲ ਪੈਰ ਹੈ ਨਹੀਂ ਆ ਮਸ਼ੀਨ ਦਾ, ਠੀਕ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਕੱਪੜਾ ਰੱਖ ਕੇ ਇਹਦੇ ਉੱਪਰ ਆਪਾਂ ਪੇਪਰ ਪੇਸਟਿੰਗ ਵੀ ਲਾ ਸਕਦੇ ਸੀ, ਬਟ ਮੇਰੇ ਕੋਲ ਨਹੀਂ ਹੈਗੀ, ਹਨਾ। ਮੈਂ ਐਵੇਂ ਝੂਠ ਬੋਲਾਂ ਵੀ ਜਾਂ ਮੈਂ ਕਿਉਂ ਨਹੀਂ ਲਾਈ ਇੱਦਾਂ ਇੱਦਾਂ ਕਰਕੇ। ਤੇ ਮੈਂ ਇਹਦੇ ਵਿੱਚ ਹੀ ਬਹੁਤ ਜ਼ਿਆਦਾ ਫਿਨਿਸ਼ਿੰਗ ਦੇਵਾਂਗੀ। ਇਹ ਵੀਡੀਓ ਉਹ ਭੈਣਾਂ ਲਈ ਵੀ ਆ ਜਿਹੜੀਆਂ ਭੈਣਾਂ ਆਪਣੇ ਕੋਲੇ ਕੱਲ੍ਹ ਨੂੰ ਸਿਲਾਈ ਵਾਲੀ ਕਲਾਸ ਲਗਾ ਰਹੀਆਂ ਨੇ।
ਕਿਉਂਕਿ ਹੁਣ ਇੱਕ ਵਾਰ ਤੁਸੀਂ ਦੇਖ ਲਿਓ, ਤੁਹਾਨੂੰ ਆਈਡੀਆ ਹੋ ਜਾਣਾ ਵੀ ਆਪਾਂ ਕਿੱਦਾਂ ਕਿੱਦਾਂ ਕੰਮ ਕਰਦੇ ਹਾਂ। ਤੇ ਮੋਤੀ ਮਾਤੀ ਜੇ ਤੇ ਬਹੁਤ ਆ, ਉੱਥੋਂ ਤੁਸੀਂ ਕੀ ਕਰਨਾ, ਮੋਤੀਆਂ ਤਾਂ ਤੁਸੀਂ ਭੰਨਣੇ ਨਹੀਂ ਹੈਗੇ ਉਹ, ਠੀਕ ਆ। ਉਹ ਆਪਾਂ ਏਦਾਂ ਕਰਕੇ ਆ ਜ਼ੂਮ ਕਰੋ। ਇੱਥੋਂ ਆਪਾਂ ਕੀ ਕਰਨਾ, ਨਾ ਹੀ ਤਾਂ ਆਪਾਂ ਪੈਰ ਨੀਚੇ ਸਿੱਟਣਾ, ਤਾਂ ਆਪਾਂ ਸੀਨ ਆ ਜਿਹੜੀ ਐਦਾਂ ਦਾ ਕਰਕੇ ਆਇਆ ਲੈ ਕੇ ਜਾਣੀ ਆ। ਤੇ ਉਸ ਤੋਂ ਬਾਅਦ ਜਿੱਥੋਂ ਆਪਣੇ ਸਿੱਪੀ ਮੋਤੀ ਟੱਪ ਚੁੱਕੇ ਆ, ਫਿਰ ਉਸ ਤੋਂ ਬਾਅਦ ਆਪਾਂ ਪੈਰ ਨੀਚੇ ਰੱਖ ਲਵਾਂਗੇ, ਫਿਰ ਇਹਦੀ ਆਪਾਂ ਸੀਨ ਲਾ ਦਾਂਗੇ। ਇਹ ਇਹ ਕਿੱਧਰ ਚੱਲ ਗਿਆ? ਇਹ ਮਾੜੀ ਮੋਟੀ ਗਲਤੀ ਸਾਡੇ ਕੋਲੋਂ ਵੀ ਹੋ ਜਾਂਦੀ ਹੁੰਦੀ ਹੈ। ਤੇ ਹੁਣ ਦੇਖੋ ਇਧਰਲੇ ਪਾਸਿਓਂ ਗਲਾ ਆਪਣਾ ਕਿਵੇਂ ਟੇਢਾ ਮੇਢਾ ਬਣਿਆ। ਇਹ ਟੇਢਾ ਮੇਢਾ ਤਾਂ ਲੱਗ ਰਿਹਾ ਕਿਉਂਕਿ ਹਜੇ ਇਹਦੀ ਆਪਾਂ ਕਟਿੰਗ ਕੁਟਿੰਗ ਕਰਾਂਗੇ ਨਾ, ਫਿਰ ਇਹਨੇ ਸਹੀ ਹੋ ਜਾਣਾ। ਕੱਟ ਕੁੱਟ ਆਪਾਂ ਚੰਗੀ ਤਰ੍ਹਾਂ ਪਾ ਲਵੋ। ਇਹਦੇ ਵਿੱਚ ਕੱਟ ਆਪਾਂ ਦੋ ਹੀ ਪਾਵਾਂਗੇ, ਠੀਕ ਹੈ। ਹੁਣ ਜਿਹੜਾ ਆਪਣੇ ਕੋਲੇ ਕੱਪੜਾ ਰਹਿ ਗਿਆ, ਜਿੰਨਾ ਜਿੰਨਾ ਆਪਾਂ ਫੋਲਡ ਕਰਨਾ ਓਨਾ ਓਨਾ ਰੱਖ ਕੇ ਬਾਕੀ ਆਪਾਂ ਸਾਰਾ ਵੱਢ ਦਿਆਂਗੇ ਇਹਨੂੰ। ਆ ਦੇਖੋ, ਇਹ ਤੇ ਹੁਣ ਆਪਾਂ ਇੱਥੇ ਇੱਥੇ ਸੀਨ ਲਾਵਾਂਗੇ, ਇਹਦੇ ਉੱਪਰ ਉੱਪਰ ਆਹ ਵਾਲੀ ਚੀਜ਼ ਤੇ ਆਪਾਂ ਸੀਨ ਲਾਵਾਂਗੇ। ਲਾ ਦੇਵਾਂ ਮੈਂ, ਫਿਰ ਤੁਸੀਂ ਦੇਖਿਓ ਵੀ ਇਹਦੀ ਕਿੱਦਾਂ ਦੀ ਫਿਨਿਸ਼ਿੰਗ ਆਊਗੀ। ਮੈਂ ਇਹਦੇ ਵਿੱਚ ਕੁਝ ਨਹੀਂ ਪਾਇਆ, ਨਾ ਕੋਈ ਪੇਪਰ ਪੇਸਟਿੰਗ, ਨਾ ਕੋਈ ਬੁੱਕ ਪਾਈ ਇਹਨੂੰ। ਆ ਸੂਈ ਥੱਲੇ ਦੇ ਦੇ। ਆ ਦੇਖੋ, ਆਹ ਵਾਲੀ ਚੀਜ਼ ਹੋ ਗਈ ਆਪਣੀ ਸੈੱਟ। ਤੇ ਹੁਣ ਤੁਹਾਨੂੰ ਮੈਂ ਦਿਖਾ ਦਾਂ ਦੂਜੇ ਪਾਸੇ। ਆ ਦੇਖੋ, ਆ ਹੁਣ ਲੀਰ ਆਪਣੀ ਲੱਗ ਗਈ ਸੀਗੀ। ਤੇ ਹੁਣ ਇਹਨੂੰ ਆਪਾਂ ਕੀ ਕਰਨਾ, ਜਿੱਦਾਂ ਇਹਨੂੰ ਆਪਾਂ ਇਦਾਂ ਕਰਕੇ ਫੋਲਡ ਕਰਕੇ ਸੀਨ ਲਾਵਾਂਗੇ, ਠੀਕ ਹੈ, ਤਾਂ ਆਪਣੇ ਆ ਮੋਤੀ ਮਾਤੇ ਜੇ ਫੁੱਟ ਜਾਣਗੇ ਸਾਰੇ। ਹੁਣ ਇਹਨੂੰ ਆਪਾਂ ਇਦਾਂ ਰੱਖ ਕੇ ਇਹ ਤੇ ਸੂਈ ਨਾਲ ਹੀ ਕੱਚਾ ਕਰ ਲਵਾਂਗੇ। ਸੂਈ ਨਾਲ ਕੱਚਾ ਕਰਕੇ ਕਿਰਾ ਇੱਕ ਵਾਰ ਇਹ ਕੰਟਰੋਲ 'ਚ ਆ ਜਾਣਾ। ਆ ਦੇਖੋ, ਨਾਲੇ ਆਪਾਂ ਸੀਨ ਵੀ ਲਾਈ ਸੀਗੀ, ਪਲੇਟ ਵਾਂਗੂ ਪਲੇਟ ਪਾਈ ਸੀ, ਗਲਾ ਆਪਣਾ ਇੰਨਾ ਚੌੜਾ ਰਹਿ ਗਿਆ। ਹੁਣ ਮੈਂ ਤੁਹਾਨੂੰ ਮਿਣ ਕੇ ਦਿਖਾ ਦੇਵਾਂ ਇੱਕ ਵਾਰ। ਇਹ ਰਹਿ ਗਿਆ ਆਪਣਾ, ਆਪਣੇ ਕੋਲੇ ਆ ਗਿਆ ਜੀ ਸਾਢੇ ਕੁ ਪੰਜ ਇੰਚ। ਜਦੋਂ ਆਪਾਂ ਬੈਕ ਵਾਲੇ ਗਲੇ ਦੀ ਚੌੜਾਈ ਕੱਟਾਂਗੇ ਆਪਾਂ, ਸਾਹ ਚੜ ਗਿਆ, ਢਾਈ ਇੰਚ, ਠੀਕ ਹੈ, ਬੈਕ ਵਾਲਾ ਗਲਾ ਰਹਿ ਜਾਊਗਾ ਪੰਜ ਇੰਚ, ਫਿਰ ਇਹ ਵੀ ਉਹਦੇ ਨਾਲ ਐਦਾਂ ਹੋ ਜਾਣਾ। ਮੈਂ ਤੁਹਾਨੂੰ ਉਹ ਵੀ ਕੱਟ ਕੇ ਲਾ ਕੇ ਦੱਸੂਗੀ ਵੀ ਕਿੱਦਾਂ ਆ ਗਿਆ। ਇਦਾਂ ਹੋ ਜਾਣਾ ਇਹ, ਜਦੋਂ ਕਸਟਮਰ ਪਾਊਗਾ ਇਹਨੇ ਉਹਦੇ ਸਰੀਰ ਦੇ ਨਾਲ ਹੀ ਅਟੈਚ ਹੋ ਜਾਣਾ। ਹੁਣ ਆਪਾਂ ਚੱਲੇ ਆ ਬੈਕ ਵਾਲਾ ਗਲਾ ਬਣਾਉਣ। ਪਹਿਲਾਂ ਇਹਨੂੰ ਮੈਂ ਕੱਚਾ ਕਰ ਲਵਾਂ। ਹੁਣ ਕੱਚਾ ਤਾਂ ਤੁਹਾਨੂੰ ਮੈਂ ਕੀ ਦਿਖਾਉਂਗੀ, ਹਨਾ, ਬੈਕ ਵਾਲਾ ਗਲਾ ਬਣਾ।